ਇਹ ਭਿਆਨਕ ਹਾਦਸੇ ਦੀਆਂ ਤਸਵੀਰਾਂ ਸੰਗਰੂਰ ਤੋਂ ਸਾਹਮਣੇ ਆਈਆਂ, ਜਿੱਥੇ ਧੂਰੀ ਰੋਡ ਉੱਪਰ ਬਣੇ ਫਲਾਈਓਵਰ ਤੇ ਸਕੂਟੀ ਸਵਾਰ ਨੌਜਵਾਨ ਨੂੰ ਟਰਾਲਾ ਆਪਣੇ ਨਾਲ ਘੜੀਸਦਾ ਹੀ ਲੈ ਗਿਆ। ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਜਾਨ ਗਈ ਹੈ। ਪਰਿਵਾਰ ਵਾਲਿਆਂ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਸੀ, ਉੱਥੇ ਹੀ ਸੜਕ ਤੇ ਬੈਠੇ ਪਰਿਵਾਰਕ ਮੈਂਬਰ ਦੱਸ ਰਹੇ ਸੀ ਕਿ ਕਿੰਜ ਬਾਜ਼ਾਰ ਤੋਂ ਸਮਾਨ ਲੈਣ ਦੇ ਲਈ ਇਹ ਨਿਕਲੇ ਸੀ, ਪਰ ਉਸ ਤੋਂ ਬਾਅਦ ਟਰਾਲੇ ਦੇ ਨਾਲ ਇਹ ਟੱਕਰ ਹੋਈ ਹੈ। ਟਰਾਲੇ ਵਾਲੇ ਦੀ ਅਣਗਹਿਲੀ ਕਹੀ ਜਾ ਰਹੀ ਹੈ, ਜਿਸ ਦੇ ਕਾਰਨ ਉਹਨਾਂ ਦੇ ਘਰ ਦੇ ਦੋ ਜੀਅ ਮੁੱਕ ਗਏ। ਹਾਦਸੇ ਤੋਂ ਬਾਅਦ ਟਰਾਲਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪਤਾ ਲੱਗਿਆ ਕਿ ਇਹ ਦੋਵੇਂ ਨੌਜਵਾਨ ਸੰਗਰੂਰ ਬਾਜ਼ਾਰ ਤੋਂ ਸਮਾਨ ਲੈ ਕੇ ਹੀ ਵਾਪਸ ਆ ਰਹੇ ਸਨ ਅਤੇ ਫਲਾਈਓਵਰ ਤੇ ਸਾਹਮਣੇ ਤੋਂ ਆ ਰਹੇ ਟਰਾਲੇ ਨੇ ਸਕੂਟੀ ਨੂੰ ਟੱਕਰ ਮਾਰ ਦਿੱਤੀ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਟਰਾਲੇ ਨੇ ਦੋਵਾਂ ਨੌਜਵਾਨਾਂ ਨੂੰ ਕੁਚਲ ਦਿੱਤਾ। ਮ੍ਰਿਤਕਾਂ ਦੇ ਵਿੱਚੋਂ ਇੱਕ ਨੌਜਵਾਨ ਸੁਨੀਲ ਕੁਮਾਰ ਸੰਗਰੂਰ ਦੇ ਨਜ਼ਦੀਕੀ ਪਿੰਡ ਦਾ ਰਹਿਣ ਵਾਲਾ ਹੈ ਅਤੇ ਗੁਰਦਾਸਪੁਰ ਦਾ ਦੂਸਰਾ ਨੌਜਵਾਨ, ਜਿਸ ਦੀ ਉਮਰ 27 ਸਾਲ ਦੀ ਹੈ। ਮ੍ਰਿਤਕ ਸੁਨੀਲ ਕੁਮਾਰ ਆਪਣੇ ਪਿੱਛੇ ਦੋ ਬੱਚੇ ਅਤੇ ਪਤਨੀ ਨੂੰ ਛੱਡ ਗਿਆ। ਇਸ ਭਿਆਨਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੇ ਸਰੀਰ ਦੇ ਦੋ ਟੁਕੜੇ ਹੋ ਗਏ ਅਤੇ ਇੱਕ ਟੁਕੜੇ ਨੂੰ ਟਰਾਲੇ ਦੇ ਟਾਇਰ ਦੇ ਵਿੱਚ ਫਸਾ ਕੇ 30 ਮੀਟਰ ਅੱਗੇ ਤੱਕ ਟਰਾਲੇ ਵਾਲਾ ਘੜੀਸਦਾ ਹੀ ਲੈ ਗਿਆ। ਸੜਕ ਹਾਦਸੇ ਨੂੰ ਦੇਖਣ ਤੋਂ ਬਾਅਦ ਟਰਾਲੇ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ ਤੇ ਉਹਨਾਂ ਦਾ ਕਹਿਣਾ ਸੀ ਕਿ ਟਰਾਲਾ ਡਰਾਈਵਰ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲੇਗਾ।
ਮੁੰਡੇ ਸੀਗੇ, ਇਹ ਕਿੰਨੇ ਸਾਲ ਦਾ ਸੀਗਾ ਜੀ?
ਦੋ ਜਵਾਕ ਨੇ ਬਈ, ਇਹ ਬੈਠਾ 20 ਸਾਲ, ਭਾਵੇਂ ਕਿੰਨੇ ਸਾਲ ਦਾ ਦੱਸ ਦੇ।
ਅੱਛਾ ਜੀ, ਇਹ ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ 'ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਐਕਸੀਡੈਂਟ ਹੋ ਗਿਆ, ਘਰੇ ਫੋਨ ਆਏ ਦੀ ਜਨਾਨੀ ਦਾ ਹੀ।
ਅੱਛਾ ਜੀ।
ਹਾਂ ਜੀ।
ਇਹ ਜਿਹੜੇ ਦੋ ਮੁੰਡੇ ਸੀ ਕੌਣ?
ਇਹ ਦੋਸਤ ਦੋਸਤ ਨੇ ਇਹ ਦੋਨੇ ਹੀ।
ਇਹ ਉਹ ਲੋਕਲ ਹੀ ਰਹਿੰਦੇ ਨੇ ਦੋਏ?
ਹਾਂ, ਇਹ ਅਜੀਤ ਆਪਣੀ ਨਗਰ ਦੇ ਵਿੱਚ ਰਹਿੰਦੇ ਨੇ ਇਹ।
ਤੇ ਦੂਜਾ ਮੁੰਡਾ?
ਸੰਦੀਪ।
ਉਹਦਾ ਨਹੀਂ ਮੈਨੂੰ ਪਤਾ ਜੀ।
ਜਿਹੜਾ ਸੁਨੀਲ ਪਹਿਲਾਂ ਪ੍ਰੀਤਨਗਰ ਚ ਰਹਿੰਦਾ ਸੀ?
ਹਾਂ।
ਹੁਣ ਇੱਥੇ ਰਹਿਣ ਲੱਗ ਗਿਆ।
ਕਿਰਾਏ ਤੇ ਆ ਗਏ ਸੀ, ਸਾਲ ਹੋ ਗਏ ਜੀ, ਇਹ ਘਰੋਂ ਤਾਂ ਹੀ ਆਪਣੀ ਜਨਾਨੀ ਨਾਲ ਉਰੇ ਵੱਡ ਰਹਿਣ ਲੱਗ ਗਏ।
ਅੱਛਾ ਜੀ।
ਹਾਂ, ਦੋ ਬੱਚੇ ਨੇ, ਇੱਕ ਕੁੜੀ ਹੈ, ਇੱਕ ਮੁੰਡਾ ਗਾ ਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਇਹ ਤਾਂ ਮੇਰੇ ਨਾਲੋਂ ਬਹੁਤ ਛੋਟਾ ਹੈ, ਮੇਰੀ ਭੈਣ ਨਾਲੋਂ ਵੀ ਛੋਟਾ ਹਜੇ ਵੀ ਇਹ ਹੀ।
ਕਿੰਨੀ ਕੁ ਅੰਦਾਜ਼ਨ ਕਿੰਨੀ ਕੁ ਉਮਰ ਸੀ?
ਇਹਦੀ ਸਾਰੀ ਕੰਨੀ 26 27 ਸਾਲ ਹੋ ਗਈ ਬਸ, ਉਸ ਤੋਂ ਜ਼ਿਆਦਾ ਨਹੀਂ। ਹਾਂ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਊਸ਼ਾ ਜੀ।
ਤੁਹਾਡਾ?
ਮੇਰਾ ਭਾਈ ਹੈ ਛੋਟਾ ਸਾਰਿਆਂ ਨਾਲੋਂ।
ਸਰ, ਕੀ ਕਿੰਨੇ ਬੰਦੇ ਜਿਹੜਾ ਐਕਸੀਡੈਂਟ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ?
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ ਡੈਥ ਹੋ ਗਈ।
ਜਿਹੜੇ ਮੁੰਡੇ ਸੀ ਉਹ ਕਾਹਤੇ ਸੀਗੇ?
ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ, ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ।
ਅੱਛਾ ਜੀ, ਇਹ ਉਰੇ ਕਿੱਧਰ ਗਏ ਸੀ, ਕਿੱਥੋਂ ਆਏ ਸੀਗੇ ਜੀ ਇਹ?
ਬਾਜ਼ਾਰ ਚ ਗਏ ਸੀ।
ਅੱਛਾ ਜੀ, ਤੁਹਾਡੇ ਘਰ ਵਾਲਾ ਵੀ ਇੱਕ? ਅੱਛਾ ਜੀ, ਕੀ ਨਾਮ ਉਹਦਾ ਜੀ?
ਸੁਨੀਲ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਪੁਲ ਤੇ ਜਿਹੜਾ ਆਪਣਾ ਧੂਰੀ ਰੋਡ ਤੇ ਐਕਸੀਡੈਂਟ ਹੋ ਗਿਆ। ਅਸੀਂ ਮੌਕੇ ਤੇ ਪਹੁੰਚੇ ਹਾਂ, ਇੱਥੇ ਦੇਖਿਆ ਟਰੱਕ ਨਾਲ ਸਕੂਟਰੀ ਦਾ ਜਿਹੜਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਮੁੰਡੇ ਸੀ, ਇਹ ਦੋਨੇ ਮੌਕੇ ਤੇ ਜਿਹੜਾ।
ਅੱਛਾ, ਜਿਹੜਾ ਟਰੱਕ ਸੀਗਾ ਕਿੱਥੋਂ, ਲੋਕਲ ਸੀਗਾ ਕਿਤੋਂ ਬਾਹਰੋਂ ਆਏ?
ਟਰੱਕ ਬਾਹਰਲਾ, ਬਾਕੀ ਹਜੇ ਹੁਣ ਉਹਨੂੰ ਵੈਰੀਫਾਈ ਕਰਾਂਗੇ।